ਛੇ ਸਾਲ ਦਾ, ਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਛੇ ਸੱਤ ਮਹੀਨਿਆਂ ਦਾ ਹੀ ਹੋਵੇ ਹਜੇ ਬੱਚਾ। ਮਾਂ ਵੀ ਤੇ ਪਿਓ ਵੀ ਚਿੱਟਾ ਲਾਉਂਦੇ ਸੀ, ਦੋਨੇ ਚੱਲ ਵਸੇ। ਇਹ ਪੇਟ ਦੇ ਵਿੱਚ ਸੀਗਾ ਤੇ ਉਹ ਟੀਕੇ ਲਾਈ ਗਏ, ਨਸ਼ਾ ਕਰੀ ਗਏ, ਜਿਹਦੇ ਕਰਕੇ ਉਹਦਾ ਨਸ਼ੇ ਦਾ ਅਸਰ ਬੱਚੇ ਦੇ ਉੱਪਰ ਵੀ ਹੋਇਆ ਤੇ ਬੱਚਾ ਅਪਾਹਜ, ਅਪੰਗ ਪੈਦਾ ਹੋਇਆ। ਛੇ ਸਾਲਾਂ ਦਾ ਬੱਚਾ ਛੇ ਮਹੀਨਿਆਂ ਦਾ ਰਹਿ ਗਿਆ। ਚਿੱਟੇ ਵਾਲਿਆਂ ਨੂੰ ਬੇਨਤੀ ਹੈ ਭਰਾਵੋ, ਚਿੱਟਾ ਨਾ ਲਾਵੋ। ਦਾਣਾ ਦਾਣਾ ਮੂੰਹ 'ਚ ਪਾਈ ਜਾਂਦੀ ਆ, ਪਰ ਦਿਨੋਂ ਦਿਨ ਰਾਜਵੀਰ ਦੀ ਦਿਮਾਗ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਰਾਜਵੀਰ ਨੂੰ ਕੋਈ ਇਸ ਤਰ੍ਹਾਂ ਦੀ ਬਿਮਾਰੀ ਲੱਗ ਗਈ ਜਿਹਦੇ ਨਾਲ ਉਹਦਾ ਸਰੀਰ ਸਾਰਾ ਆਕੜੀ ਜਾ ਰਿਹਾ, ਐਦਾਂ ਘੁੰਡ ਮੁੜੀ ਜਾਂਦੇ ਆ, ਹੱਥ ਬਾਹਾਂ ਮੁੜੀ ਜਾਂਦੀਆਂ। ਰੋ ਨਾ ਮਾਂ। ਡਾਬੇ ਲਹਾਰੇ ਤੋਂ ਦਾਦੀ ਆਪਦੇ ਪੋਤੇ ਨੂੰ ਲੈ ਕੇ ਇਸ ਆਸ ਨਾਲ, ਇਸ ਉਮੀਦ ਨਾਲ ਇੱਥੇ ਆਈ ਹੈ supneya da ghar ਵੀ ਮੇਰੇ ਬੁਢਾਪੇ ਦਾ ਸਹਾਰਾ ਮੇਰਾ ਰਾਜਵੀਰ ਠੀਕ ਹੋ ਜਾਏ। ਓਏ ਕਿਵੇਂ ਆ? Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡਾ ਨਿੱਕਾ ਜਿਹਾ ਰਾਜਵੀਰ ਆ ਜੀ। ਕਿੰਨੇ ਟਾਈਮ ਦਾ ਹੋ ਗਿਆ ਜੀ ਇਹ? ਛੇ ਸਾਲ ਦਾ, ਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਛੇ ਸੱਤ ਮਹੀਨਿਆਂ ਦਾ ਹੀ ਹੋਵੇ ਹਜੇ ਬੱਚਾ। ਮਾਂ ਵੀ ਤੇ ਪਿਓ ਵੀ ਚਿੱਟਾ ਲਾਉਂਦੇ ਸੀ, ਦੋਨੇ ਚੱਲ ਵਸੇ। ਟੀਕੇ ਲਾ ਲਾ ਕੇ ਇੱਕ ਦੂਜੇ ਦੇ ਮਾਂ ਬਾਪ ਦੋਨੋਂ ਹੀ ਚੱਲ ਵਸੇ। ਤੇ ਉਹਨਾਂ ਦੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਪ੍ਰੈਗਨੈਂਸੀ ਹੋਈ। ਪ੍ਰੈਗਨੈਂਸੀ ਤੋਂ ਬਾਅਦ ਇਹਦਾ ਬਰਥ ਹੋਇਆ ਤੇ ਉਹਦੇ ਕਰਕੇ ਬੱਚਾ ਵੀ ਡਿਸੇਬਲ ਪੈਦਾ ਹੋਇਆ ਗਾਂਹ। ਤੇ ਜਨਮ ਦੇਣ ਤੋਂ ਬਾਅਦ ਉਹ ਇਸ ਦੁਨੀਆ ਤੋਂ ਵੀ ਤੁਰ ਗਏ। ਹੁਣ ਬੁੱਢਾ ਦਾਦਾ ਵਿਚਾਰਾ ਦਿਹਾੜੀਆਂ ਲਾ ਲਾ ਕੇ ਤੇ ਦਾਦੀ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਇਹਨੂੰ ਪਾਲ ਰਹੀ। ਸਰੀਰ ਇਹਦਾ ਸਾਰਾ ਸੁੰਗੜ ਗਿਆ, ਸ਼ਰਿੰਕ ਹੋ ਗਿਆ, ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆ, ਬਸ ਮੰਜੇ 'ਤੇ ਪਿਆ। ਛੇ ਸਾਲਾਂ ਦਾ ਬੱਚਾ ਛੇ ਮਹੀਨਿਆਂ ਦਾ ਰਹਿ ਗਿਆ ਸਰੀਰਕ ਤੌਰ 'ਤੇ। ਚਿੱਟੇ ਵਾਲਿਆਂ ਨੂੰ ਬੇਨਤੀ ਹੈ ਭਰਾਵੋ, ਚਿੱਟਾ ਨਾ ਲਾਵੋ। ਭੈਣੋ, ਦੇਖੋ ਤੁਹਾਡੇ ਲਈ ਤਾਂ ਬਾਹਲੀ ਵੱਡੀ ਦੁੱਖ ਦੀ ਗੱਲ ਆ। ਤੁਸੀਂ ਜਨਨੀ ਆ, ਤੁਸੀਂ ਰੱਬ ਦਾ ਰੂਪ ਜਨਮ ਦੇਣਾ, ਤੁਸੀਂ ਤੁਹਾਡੇ ਕੁੱਖੋਂ ਜਨਮ ਲੈਂਦੇ ਨੇ ਜਿਨ੍ਹਾਂ ਨੂੰ ਅਸੀਂ ਰੱਬ ਆਖਦੇ ਹਾਂ। ਤੇ ਜੇ ਤੁਸੀਂ ਨਸ਼ਾ ਕਰਕੇ ਆਪਣੇ ਬੱਚਿਆਂ 'ਤੇ ਇੱਦਾਂ ਦੀਆਂ ਸਮੱਸਿਆਵਾਂ ਪਾਓਗੇ, ਸਾਡੀ ਆਉਣ ਵਾਲੀ ਪੀੜ੍ਹੀ ਕਿੱਦਾਂ ਦੀ ਹੋਵੇਗੀ?
ਜੇ ਉਸ ਭੈਣ ਨੇ ਉਸ ਟਾਈਮ ਇੰਨਾ ਨਸ਼ਾ ਨਾ ਕੀਤਾ ਹੁੰਦਾ, ਆ ਜਾਓ ਬਾਪੂ ਜੀ ਅੱਗੇ, ਇਹਦੇ ਹਾਲਾਤ ਸਰੀਰਕ ਆ ਨਾ ਹੁੰਦੇ ਰਾਜਵੀਰ ਦੇ ਜੋ ਹੈਗੇ ਆ, ਕਿਉਂਕਿ ਇਹ ਪੇਟ ਦੇ ਵਿੱਚ ਸੀਗਾ ਤੇ ਉਹ ਟੀਕੇ ਲਾਈ ਗਏ, ਨਸ਼ਾ ਕਰੀ ਗਏ, ਜਿਹਦੇ ਕਰਕੇ ਉਹਦਾ ਨਸ਼ੇ ਦਾ ਅਸਰ ਬੱਚੇ ਦੇ ਉੱਪਰ ਵੀ ਹੋਇਆ ਤੇ ਬੱਚਾ ਅਪਾਹਜ ਅਪੰਗ ਪੈਦਾ ਹੋਇਆ। ਸਰੀਰ ਦਾ ਕੋਈ ਅੰਗ ਕੰਮ ਨਹੀਂ ਕਰਦਾ, ਧੌਣ ਵੀ ਇੱਕ ਪਾਸੇ ਕਿਤੇ ਨਹੀਂ ਖੜਦੀ, ਜਿੱਧਰ ਨੂੰ ਹੁੰਦਾ ਉੱਧਰ ਨੂੰ ਇੱਦਾਂ ਹੀ ਡਿੱਗ ਪੈਂਦੀ ਹੈ ਧੌਣ। ਤੇ ਆਹ ਦਾਦਾ ਦਾਦੀ ਆ ਧੰਨ ਆ ਵਿਚਾਰੇ, ਜਿਹੜੇ ਆਪਣੇ ਜਿਗਰ ਦੇ ਟੁਕੜੇ ਨੂੰ ਚੱਕ ਕੇ ਤੁਰੇ ਫਿਰਦੇ ਆ। ਪਰ ਇਹਨਾਂ ਦਾ ਜੋ ਕੋਲੇ ਸੀ ਸਭ ਕੁਝ ਖਰਚ ਉੱਤੇ ਲਾਤਾ ਇਹਦੇ, ਜਦੋਂ ਸਭ ਕੁਝ ਖਤਮ ਹੋ ਗਿਆ ਅਖੀਰ supneya da ghar ਪਹੁੰਚੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਬਸ ਰਾਜਵੀਰ ਨੂੰ ਇੱਕ ਜਿਉਂਦੇ ਜੀ ਲਈ ਤਾਂ ਫਿਰਦੇ ਆ, ਪਰ ਹਰ ਪਾਸਿਓਂ ਨਾ ਹੋ ਰਹੀ, ਹਰ ਪਾਸਿਓਂ ਨਾ ਹੋ ਰਹੀ। ਇਹਨਾਂ ਲਈ ਵੀ ਜਿਉਣ ਦਾ ਇਹੀ ਸਹਾਰਾ ਇੱਕ ਪੋਤਾ। ਕਰਿਓ ਅਰਦਾਸ ਰਾਜਵੀਰ ਲਈ, ਇਹਦੇ ਦਾਦਾ ਦਾਦੀ ਲਈ ਤੇ ਹੋਰ ਭੈਣਾਂ ਲਈ, ਹੋਰ ਭਰਾਵਾਂ ਲਈ, ਕੋਈ ਇਸ ਤਰ੍ਹਾਂ ਦੇ ਰਾਜਵੀਰ ਨਾ ਪੈਦਾ ਹੋਣ, ਇਸ ਤਰ੍ਹਾਂ ਦੇ ਹਾਲਾਤ ਨਾ ਬਣਨ ਕਿਸੇ ਬੱਚੇ ਦੇ ਜਿੱਦਾਂ ਦੇ ਰਾਜਵੀਰ ਦੇ ਬਣੇ। Waheguru ਜੀ ਕਾ ਖਾਲਸਾ, waheguru ਜੀ। ਓਏ ਕਿਵੇਂ ਰਾਜਵੀਰ, ਕਿਵੇਂ ਆ ਓਏ, ਕਿਵੇਂ ਆ ਓਏ, ਕਿਵੇਂ ਆ ਓਏ, ਹੈਂ ਕਿਵੇਂ ਆ? ਲੈ ਬਾਪੂ ਓਏ, ਕੀ ਹੱਸ ਪਿਆ ਤੂੰ ਓਏ ਹੁਣ, ਓਏ ਹੁਣ ਅੱਛਾ ਤੂੰ, ਓਏ ਹੱਸ ਪਿਆ ਹੁਣ ਤੂੰ, ਓਏ ਹੱਸ ਪਿਆ ਤੂੰ।
ਗੱਲ ਤਾਂ ਸਾਰੀ ਸਮਝਦਾ ਜੀ।
ਹਾਂ ਰਾਜਵੀਰ ਇੱਧਰ ਦੇਖ ਮੇਰੇ ਵੱਲ, ਓਏ ਇੱਧਰ ਦੇਖ, ਇੱਧਰ ਦੇਖ, ਏ ਖਾਜਾ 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 ਖਾਜਾ। ਆ ਗਿਆ ਆ ਗਿਆ ਆ ਗਿਆ ਆ ਗਿਆ, ਖਾਜਾ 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 ਖਾਜਾ। ਆ ਗਿਆ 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 ਆ ਗਿਆ। waheguru ਜੀ।